ਮੱਛਰ ਗਏ।
ਉਹ ਚਾਰ ਘੋੜੇ ਭੱਜਣ ਲੱਗੀ ਹੈ।
ਓਏ ਕੀ ਬਾਬਾ ਜਾਨੀ ਜੀ।
ਹਾਂਜੀ ਮਹਾਰਾਜ।
ਓਏ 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 ਪਤਾ ਨਹੀਂ ਚਾਰਾਂ ਦੀ ਜੋੜੀ ਨੂੰ ਪਤਾ ਨਹੀਂ
ਹੂੰ ਬੰਦ।
ਆਜਾ ਕੁੜੀਆ ਲੱਗ ਲਫਾ ਦੇ। ਚਲੇ ਗਿਆ ਇਹ।
ਕਾਲ। ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਭਾਉ ਭਗਤ ਲੀਨਾ, ਕਮੀ ਕਦੇ ਨਾ ਆਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪੰਜ ਸੌ ਛਪੰਜਾ ਸਾਲਾ ਪੰਜ ਸੌ ਛਪੰਜਾ ਸਾਲਾ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸੰਪੂਰਨ ਹੋਏ। ਆਦਿ ਮਹਾਰਾਜ ਸਾਹਿਬ ਦੇ, ਦਸਮ ਮਹਾਰਾਜ ਸਾਹਿਬ ਦੀ ਬਾਣੀ ਦੇ ਤੇ ਘੋੜ ਦੌੜ ਹੋਈ। Waheguru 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 Waheguru. Singh ji ਸੋ ਹੁਣ ਸਿੰਘਾਂ ਨੂੰ ਇਨਾਮ ਦੇ ਰਹੇ ਆ।
ਜੋ ਵੀ ਆ ਗਾੜੀ ਤੋਂ ਪਛਾੜੀ ਵੀ ਆ। ਉਹਨਾਂ ਦੀ ਗਾੜੀ।
ਇਹ ਫੜ ਕੇ ਰੱਖ। ਥੱਲੇ ਹੱਥ, ਥੱਲੇ ਹੱਥ। ਉੱਤੇ ਫੋਟੋ ਵਿੱਚ ਆਓ। ਹਾਥੀ ਤੇ ਬਹਿਣਾ, ਹਾਥੀ ਤੇ ਬਹਿਣਾ। ਕੋਈ ਨੀ, ਕੋਈ ਨੀ, ਕੋਈ ਨੀ। ਹੁਣ ਸੰਗਤਾਂ ਵਾਪਸ ਹੋ ਗਈਆਂ, ਪਿੰਡ ਨੂੰ ਚੱਲੀਆਂ। ਸਹਿਬਾਜ ਸਿੰਘ ਵੀ ਵਾਪਸ ਜਾ ਰਿਹਾ। ਉਧਰ ਮੇਰੇ ਵੱਲ ਨੂੰ ਨਾ ਕਰੀਂ। ਹਿਸਾਬ ਤੇ ਸਿੱਧਾ ਨਾ ਇੱਕ ਨਾ ਤੇ ਪਤਾ ਨਾ।
ਸ਼ਹਿਬਾਜ਼ ਸਿੰਘ ਜੀ ਆਹਲੀ ਕਲਾਂ ਵਾਲੇ ਘੋੜੇ ਦੀ ਸਵਾਰੀ ਕਰਦੇ ਹੋਏ।
ਹੱਥ ਪਾ ਕੇ ਰੱਖੀ ਸਿੰਘਾ। ਸਹਿਬਾਜ ਸਿੰਘ ਆਹਲੀ ਕਲਾਂ ਘੋੜੇ ਦੀ ਸਵਾਰੀ ਕਰਦੇ। ਇੱਕ ਜਕਾਰਾ ਬੁਲਾ ਦੋ ਵੀ, ਹੈਂ ਬੁਲਾ ਦੇ ਜਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਥੋੜਾ ਜਿਹਾ ਗੱਜ ਕੇ ਪੂਰਾ ਜਕਾਰਾ ਪੂਰਾ ਬੁਲਾ, ਗੱਜ ਕੇ ਜਕਾਰਾ ਬੁਲਾ ਵੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਗੱਜ ਕੇ।
ਜਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵੇਖੀ ਸਿਰੋਪਾ।
ਸਾਹਮਣੇ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਥਾਨ, ਨਿਸ਼ਾਨ ਸਾਹਿਬ ਝੂਲਦੇ ਹੋਏ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਭਾਵ ਭਗਤ ਲੀਨਾ ਕਮੀ ਕਦੇ ਨਾ ਆਏ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਉਤਰਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਛਪੰਜਾ ਸਾਲਾ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ ਅੱਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਤੇ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸੰਪੂਰਨ ਹੋਏ। ਦੀਵਾਨ ਸਜੇ, ਮਹੱਲਾ ਖੇਡਿਆ ਗਿਆ, ਘੋੜ ਦੌੜ ਹੋਈ, ਨੇਜਾਬਾਜ਼ੀ ਹੋਈ ਤੇ ਹੁਣ ਗੁਰੂ ਕਾ khalsa ਪੰਥ ਵਾਪਸ gurdwara ਸਾਹਿਬ ਵਿਖੇ ਪੜਾਅ ਤੇ ਪਹੁੰਚ ਚੱਲਿਆ ਵਾ। ਇਧਰ ਊਠ ਵੀ ਆ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਊਠ, ਊਠ, ਹਾਥੀ, ਘੋੜੇ, ਝੂਲਦੇ ਨਿਸ਼ਾਨ। ਮਹਿਕ ਸਿੰਘ ਚੜ ਗਿਆ ਚੜਾਈਆਂ। ਇਹ ਭਾਈ ਅਨਮੋਲਪ੍ਰੀਤ ਸਿੰਘ ਜੀ ਆ ਰਹੇ ਆ। ਅਨਮੋਲਪ੍ਰੀਤ ਸਿੰਘ,
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿ khalsa ਜੀ ਫਤਿਹ। ਕੀ ਕਹਿਣਾ ਚਾਹੁੰਦੇ ਫਿਰ ਅੱਜ ਦੇ ਦਿਹਾੜੇ ਤੇ?
ਅੱਜ ਮਹੱਲਾ ਕੱਢਿਆ ਗਿਆ ਪੰਜ ਸੌ ਛਪੰਜਵੇਂ ਪ੍ਰਕਾਸ਼ ਗੁਰਪੁਰਬ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ, ਨਾਲੇ ਦਸਮ ਗ੍ਰੰਥ ਸਾਹਿਬ ਜੀ ਦੇ ਸ੍ਰੀ ਗੁਰੂ।
ਦਸਮ ਸ੍ਰੀ ਗੁਰੂ, ਹਾਂਜੀ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ। ਵਾਹਿ khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਹਾਂਜੀ। ਹੁਣ ਮਹੱਲੇ ਦੀ ਸਮਾਪਤੀ ਹੋਈ ਆ। ਜਦੋਂ ਮਹੱਲਾ ਆਰੰਭ ਹੁੰਦਾ ਉਦੋਂ ਵੀ ਅਰਦਾਸ ਬੇਨਤੀ ਕਰਕੇ।
ਮਹਾਰਾਜ waheguru. ਆ ਉੱਥੇ ਸਾਹਮਣੇ ਮੰਡ ਦੇ ਵਿੱਚ ਮਹੱਲਾ ਖੇਡਿਆ ਗਿਆ ਸੀ। ਹੁਣ ਸੰਗਤਾਂ ਨੂੰ ਦਿੰਦੇ ਕਰਾ ਆਪਣੇ ਨਗਰ ਦੇ ਪਿੰਡ ਆਹਲੀ ਕਲਾਂ ਦੇ। ਇਹ ਗੁਰੂ ਦੇ ਘੋੜੇ, ਸਿੰਘਾਂ ਦੇ ਤੰਬੂ, ਗੁਰੂ ਕੀ ਫੌਜ, ਭਾਈ ਅੰਮ੍ਰਿਤਪਾਲ ਸਿੰਘ ਜੀ, ਕਵੀਸ਼ਰ ਸਿੰਘ, ਦਲ ਪੰਥ।
ਲਾਈਵ ਚੱਲਣ ਡਿਆ ਜੀ।
ਹਾਂਜੀ ਮਹਾਰਾਜ, ਬਾਬਾ ਬਿਧੀ ਚੰਦ ਸਾਹਿਬ ਜੀ।
ਚੜ੍ਹਦੀ ਕਲਾ ਬਾਬਾ ਜੀ। ਓ ਜੂਪੀ,
ਥੱਲੇ ਸਿੰਘ ਸੇਵਾ ਕਰਦੇ ਆ, ਇੱਥੋਂ ਦਿਸ ਰਿਹਾ।
ਓ ਇੱਕ ਮਿੰਟ ਉਰੇ ਆਈ, ਉੱਤੇ ਆ, ਗੱਲ ਸੁਣ ਇੱਧਰ ਇੱਕ ਮਿੰਟ ਤੇ ਆ, ਇੱਕ ਸ਼ਬਦ ਲਵਾ ਕੇ ਤੇ ਤੂੰ ਚੱਲ ਜੀ, ਇੱਕੋ ਮਿੰਟ ਲੱਗਣਾ, ਆ ਜਾ ਹੱਲੇ ਨਾਲ ਹੀ।
ਉੱਤੋਂ ਸੰਗਤਾਂ ਨੂੰ ਦਰਸ਼ਨ ਕਰਾਉਣੇ ਖੁੱਲੇ ਡੁੱਲੇ। ਮੰਡ ਦਾ ਏਰੀਆ ਜਿੱਥੇ ਐਤਕੀ ਦਰਿਆ ਬਹੁਤ ਆਇਆ ਸੀ। ਹੁਣ ਕੁਝ ਕਣਕਾਂ ਬੀਜੀਆਂ ਗਈਆਂ ਤੇ ਕੁਝ ਅਜੇ ਪੈਲੀਆਂ ਗਿੱਲੀਆਂ ਵਾ, ਵਾਹੀਆਂ ਫੋਲੀਆਂ। ਅੱਜ ਗੁਰੂ ਕੀ ਫੌਜ ਆਈ ਹੋਈ ਆ। ਪਰਸੋਂ ਤੋਂ ਸੁਲਤਾਨਪੁਰ ਸਾਹਿਬ ਤੋਂ ਗੁਰਪੁਰਬ ਮਨਾ ਕੇ ਫਿਰ ਆਪਣੇ ਪਿੰਡ ਹੁੰਦਾ। ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਅੱਜ ਮਨਾਇਆ ਗਿਆ, ਭੋਗ ਸੰਪੂਰਨ ਹੋਏ। ਹੁਣ ਕੀਰਤਨ ਆਰੰਭ ਹੋਣ ਲੱਗਾ।
ਮੈਂ ਕਹ ਬਾਈ ਲਾ ਲਿਆ ਪਿੰਡ ਆਹਲੀ ਕਲਾਂ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅਸਥਾਨਾਂ ਤੇ ਉਤਰਿਆ ਹੋਇਆ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋ।